ਤੁਸੀਂ ਯੂਨੀਅਨ ਵਾਲੇ ਜਿਹੜਾ ਮਰਜ਼ੀ ਜ਼ੋਰ ਲਾ ਲਓ, ਨਾ ਅਸੀਂ ਫੰਡ ਦੇਈਏ, ਨਾ ਧਰਨੇ ਤੇ ਜਾਈਏ, ਜਦੋਂ ਪੋਸਟਾਂ ਆ ਗਈਆਂ ਅਪਲਾਈ ਵੀ ਕਰਾਂਗੇ, ਤੁਸੀਂ ਰੋਕ ਕੇ ਵਿਖਾ ਦਿਓ। ਇਹ ਗੱਲ ਅੱਜ ਇੱਕ ਬੇਰੁਜ਼ਗਾਰ ਦੇ ਪਰਿਵਾਰ ਨੇ, ਜਦੋਂ ਘਰੋਂ ਘਰੀ ਸਾਡੇ ਬੇਰੁਜ਼ਗਾਰ ਸਾਥੀ ਗਏ ਆ ਬਰਨਾਲੇ ਜ਼ਿਲ੍ਹੇ ਦੇ ਵਿੱਚ, ਉਸ ਦੇ ਪਰਿਵਾਰ ਨੇ ਇਹ ਗੱਲ ਆਖੀ ਜਿਹੜੀ ਕਿ ਬੜੀ ਦੁਖਦਾਈ ਹੈ। ਠੀਕ ਹੈ, ਨਹੀਂ ਕਿਸੇ ਨੂੰ ਰੋਕਿਆ ਜਾ ਸਕਦਾ ਪੋਸਟਾਂ ਆਉਣ ਤੇ ਅਪਲਾਈ ਕਰਨ ਤੋਂ। ਫੰਡ ਦੇਣਾ, ਧਰਨੇ ਦੇ ਵਿੱਚ ਜਾਣਾ ਕਿਸੇ ਵਿਅਕਤੀ ਦੇ ਆਪਣੀ ਜ਼ਮੀਰ ਜਾਗਣ ਦੇ ਨਾਲ ਸੰਬੰਧ ਹੈ, ਕਿਸੇ ਨੂੰ ਜਬਰੀ ਨਹੀਂ ਲਿਜਾਇਆ ਜਾ ਸਕਦਾ। ਪਰ ਸਵਾਲ ਬਹੁਤ ਵੱਡਾ ਹੈ ਕਿ ਜਿਹੜਾ ਅਧਿਆਪਕ ਬਣਨ ਜਾ ਰਿਹਾ ਹੈ, ਜਿਹੜਾ ਕੌਮ ਨਿਰਮਾਤਾ ਕਹਾਉਂਦਾ ਹੈ, ਜਿਹਨੇ ਆਪਣੀ ਪੜ੍ਹਾਈ ਦੇ ਦੌਰਾਨ ਅਨੇਕਾਂ ਅਜਿਹੀਆਂ ਉਦਾਹਰਨਾਂ ਦੇਣੀਆਂ ਨੇ ਕਿ ਪੰਜਾਬ ਦਾ ਇਤਿਹਾਸ ਕੀ ਹੈ, ਪੰਜਾਬ ਦੀ ਵਿਰਾਸਤ ਕੀ ਹੈ, ਉਸ ਵਿਅਕਤੀ ਦੇ, ਉਸ ਬੇਰੁਜ਼ਗਾਰ ਦੇ ਪਰਿਵਾਰ ਵਾਲੇ ਜਾਂ ਉਹ ਵਿਅਕਤੀ ਇਹ ਗੱਲ ਆਖੇ ਤਾਂ ਬਹੁਤ ਵੱਡੀ ਦੁਖਦਾਈ ਹੈ ਸਾਥੀਓ। ਠੀਕ ਹੈ ਗੱਲ, ਕੁਝ ਪਰਸੈਂਟ ਲੋਕ ਲੜਨ ਵਾਲੇ ਹੁੰਦੇ ਨੇ, ਸੰਘਰਸ਼ ਕਰਨ ਵਾਲੇ ਹੁੰਦੇ ਨੇ। ਇਸ ਕਰਕੇ ਤੁਹਾਡਾ ਨਾਮ ਉਹਨਾਂ ਲੋਕਾਂ 'ਚ ਨਾ ਆਵੇ ਜਿਹੜੇ ਆਪਣੇ ਸੰਘਰਸ਼ ਤੋਂ ਭੱਜ ਰਹੇ ਨੇ, ਜਿਹੜੇ ਸ਼ਹੀਦ ਕਰਤਾਰ ਸਿੰਘ ਸਰਾਭੇ ਹੋਣਾਂ ਦੇ, ਭਗਤ ਸਰਾਭੇ ਦੇ ਵਾਰਸ ਹੋਣ ਤੋਂ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਹੋਣ ਤੋਂ ਮੁਨਕਰ ਹੋ ਰਹੇ ਨੇ। ਉਹਨਾਂ 'ਚ ਤੁਹਾਡਾ ਨਾਮ ਨਾ ਆਵੇ, ਤੁਹਾਡਾ ਨਾਮ ਲੜਨ ਵਾਲੇ ਲੋਕਾਂ 'ਚ ਆਵੇ, ਤੁਸੀਂ ਆਪਣੇ ਰੁਜ਼ਗਾਰ ਦੇ ਲਈ ਸੰਘਰਸ਼ ਕਰਨ ਵਾਲਿਆਂ ਵਿੱਚ ਗਿਣੇ ਜਾਵੋ। ਇਸ ਕਰਕੇ ਕੱਲ੍ਹ ਨੂੰ ਪੰਦਰਾਂ ਤਰੀਕ ਨੂੰ ਦਿਨ ਐਤਵਾਰ ਨੂੰ ਸਵੇਰੇ ਗਿਆਰਾਂ ਸਾਢੇ ਗਿਆਰਾਂ ਵਜੇ ਆਪਾਂ ਪੀਏਯੂ ਦੇ ਗੇਟ ਨੰਬਰ ਇੱਕ ਦੇ ਉੱਤੇ, ਪੰਜਾਬ ਖੇਤੀਬਾੜੀ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਹੈਗੀ ਹੈ, ਖੇਤੀਬਾੜੀ ਯੂਨੀਵਰਸਿਟੀ ਹੈ, ਉਸ ਦੇ ਇੱਕ ਨੰਬਰ ਗੇਟ ਤੇ ਇਕੱਠੇ ਹੋਣਾ ਹੈ। ਉਪਰੰਤ ਉੱਥੋਂ ਆਪਾਂ ਜੋ ਮੌਜੂਦਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਚੋਣ ਲੜ ਰਹੇ ਨੇ ਸੰਜੀਵ ਅਰੋੜਾ, ਉਹਨਾਂ ਦੇ ਦਫ਼ਤਰ ਵੱਲ ਨੂੰ ਮਾਰਚ ਕਰਨਾ ਹੈ। ਸੋ ਤੁਸੀਂ ਪੰਜਾਬ ਦੇ ਵਿੱਚ ਜਿੱਥੇ ਕਿਤੇ ਬੈਠੇ ਹੋ ਆਪਣੇ ਰੁਜ਼ਗਾਰ ਦੇ ਲਈ, ਕਿਉਂਕਿ ਸਵਾ ਤਿੰਨ ਸਾਲਾਂ ਦੇ ਵਿੱਚ ਇੱਕ ਵੀ ਪੋਸਟ ਨਹੀਂ ਆਈ, ਕਦੇ ਸਿੱਖਿਆ ਮੰਤਰੀ ਨੇ ਡੇਢ ਸਾਲ 'ਚ ਮੀਟਿੰਗ ਨਹੀਂ ਕੀਤੀ, ਮੁੱਖ ਮੰਤਰੀ ਨੇ ਅੱਜ ਤੱਕ ਨਹੀਂ ਕੀਤੀ। ਇਹ ਸਾਰੀਆਂ ਸਮੱਸਿਆਵਾਂ ਤੁਸੀਂ ਤਾਂ ਆ ਕੇ ਉੱਥੇ ਸਾਂਝੀਆਂ ਕਰੋਗੇ ਤਾਂ ਲੋਕਾਂ ਨੂੰ ਪਤਾ ਲੱਗਣਗੀਆਂ, ਜਦੋਂ ਮੀਡੀਆ ਦੇ ਵਿੱਚ ਤੁਸੀਂ ਲੋਕਾਂ ਤੱਕ ਇਹ ਗੱਲ ਲੈ ਕੇ ਜਾਓਗੇ। ਸੋ ਤੁਹਾਨੂੰ ਬੇਨਤੀ ਹੈ, ਕੱਲ੍ਹ ਨੂੰ ਇੱਕ ਦਿਨ ਤੁਹਾਡੇ ਤੋਂ ਮੰਗਿਆ, ਬਹੁਤ ਲੰਮੇ ਸਮੇਂ ਬਾਅਦ ਮੰਗਿਆ, ਇੱਕ ਦਿਨ ਦਾ ਸਮਾਂ ਕੱਢੋ। ਪੰਜਾਬ ਦੇ ਵਿੱਚ ਲੁਧਿਆਣਾ ਸੈਂਟਰ ਪੈਂਦਾ, ਸਾਰੇ ਥਾਵਾਂ ਤੋਂ ਆਉਣਾ ਜਾਣਾ ਸੌਖਾ ਵੀ ਹੈ। ਜਿੱਥੇ ਬੈਠ ਕੇ ਆਪਣਾ ਪ੍ਰੋਟੈਸਟ ਹੈ, ਉਸ ਜਗ੍ਹਾ ਦੇ ਉੱਤੇ ਬਹੁਤ ਵਧੀਆ ਜਿਹੜਾ ਪਹਿਲੀ ਓਵਰ ਬ੍ਰਿਜ ਬਣਿਆ, ਕੋਈ ਗਰਮੀ ਮਹਿਸੂਸ ਨਹੀਂ ਹੁੰਦੀ। ਪਿਛਲੇ ਦਿਨਾਂ ਦੇ ਵਿੱਚ ਅਸੀਂ ਜਾ ਕੇ ਵੇਖ ਕੇ ਆਏ ਹਾਂ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਖਾਸ ਕਰਕੇ ਭੈਣਾਂ ਨੂੰ ਜਿਨ੍ਹਾਂ ਦੇ ਆਧਾਰ ਕਾਰਡ ਬਣੇ ਆ, ਕਿਰਾਏ ਵੱਲੋਂ ਵੀ ਬਚਤ ਹੈ। ਆਓ ਆਪਾਂ ਸਾਰੇ ਮਿਲਦੇ ਹਾਂ ਸਾਢੇ ਗਿਆਰਾਂ ਬਾਰਾਂ ਵਜੇ ਦੇ ਕਰੀਬ ਪੀਏਯੂ ਦੇ ਗੇਟ ਨੰਬਰ ਇੱਕ ਉੱਤੇ ਲੁਧਿਆਣੇ, ਆਪਣੇ ਰੁਜ਼ਗਾਰ ਦੇ ਲਈ, ਆਪਣੀ ਉਮਰਾਂ ਤੋਂ ਛੋਟ ਦੇ ਲਈ, ਪਚਵੰਜਾ ਪਰਸੈਂਟ ਰੱਦ ਦੇ ਲਈ ਜਾਂ ਆਰਟ ਐਂਡ ਕਰਾਫਟ ਦੀਆਂ ਪੋਸਟਾਂ ਦੇ ਲਈ, ਮਲਟੀਪਰਪਜ਼ ਲਈ, ਤੁਹਾਡੇ ਲੈਕਚਰਰ ਦੀਆਂ ਪੋਸਟਾਂ, ਅਸਿਸਟੈਂਟ ਪ੍ਰੋਫੈਸਰ ਦੀਆਂ, ਮਾਸਟਰ ਕੇਡਰ ਦੀਆਂ, ਸੋ ਸਾਰੀਆਂ ਮੰਗਾਂ ਦੇ ਲਈ ਆਓ ਆਪਾਂ ਮਿਲਦੇ ਹਾਂ ਕੱਲ੍ਹ ਲੁਧਿਆਣੇ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲੋਂ।